ਅਸੀਂ ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਵਾਰਡ ਨੰਬਰ 10 ਦੇ ਵਿੱਚ ਖੜੇ ਆ। ਬਾਪੂ ਨਿਰੰਜਣ ਸਿੰਘ ਸਨ ਆਫ ਵਿਸਾਖਾ ਸਿੰਘ ਤੇ ਬਾਪੂ ਜੀ ਦੀ 70 ਸਾਲ ਦੀ ਉਮਰ ਆ ਤੇ ਆ ਭੈਣ ਖੜੇ ਨੇ। ਭੈਣ ਇਹ ਪੰਜ ਛੇ ਘਰਾਂ ਦਾ ਕੰਮ ਕਰਕੇ ਗੁਜ਼ਾਰਾ ਕਰਦੇ ਨੇ। ਕੋਈ 1000 ਰੁਪਇਆ ਦਿੰਦਾ, ਕੋਈ 1500 ਰੁਪਇਆ ਦਿੰਦਾ ਤੇ ਇਸ ਤਰ੍ਹਾਂ 4000 ਰੁਪਇਆ ਬਣਦਾ ਬਾਪੂ ਦੀ ਪੈਨਸ਼ਨ ਆ। ਤੇ ਐ ਮੰਨ ਲਓ ਤੁਹਾਨੂੰ ਮਕਾਨ ਦਿਖਾਉਣਾ ਚਾਹੁੰਦੇ, ਤਿੰਨੇ ਕਮਰੇ ਇਹਨਾਂ ਦੇ ਢਹਿ ਢੇਰੀ ਹੋ ਗਏ ਨੇ, ਤਿੰਨੇ ਕਮਰੇ ਡਿੱਗ ਪਏ ਨੇ ਤੇ ਤੰਬੂ ਦੇ ਵਿੱਚ ਰਹਿਣ ਲਈ ਮਜਬੂਰ ਨੇ ਮਾਤ ਭੈਣ ਵਰਗੇ। ਆ ਤੁਹਾਨੂੰ ਤਸਵੀਰਾਂ ਦਿਖਾਉਣੇ ਚਾਹੁੰਦੇ ਆ। ਇੱਕ ਖਾਣਾ ਪੂਰਾ ਡਿੱਗਿਆ ਹੋਇਆ, ਠੀਕ ਹੈ ਜੀ, ਟਾਇਲ ਵਾਲੇ ਤੇ ਸੱਤ ਆ, ਸਾਰੀ ਸੱਤ ਚੋ ਰਹੀ ਆ। ਤੇ ਸਾਨੂੰ ਦੂਜੇ ਕਮਰੇ 'ਚ ਵੀ ਦਿਖਾਉਣਾ ਚਾਹੁੰਦੇ ਆ। ਦੂਜੇ ਕਮਰੇ ਦੇ ਵੀ ਸਾਰਾ ਕਮਰੇ ਦਾ ਬੁਰੀ ਹਾਲਤ ਆ। ਆ ਤੁਹਾਨੂੰ ਦਿਖਾਉਣਾ ਚਾਹੁੰਦੇ ਤੇ ਇਹ ਵੀ ਸਾਰਾ ਢਹਿ ਢੇਰੀ ਹੋਇਆ ਪਿਆ ਜੀ। ਤੇ ਅਸੀਂ NRI ਵੀਰਾਂ ਨੂੰ, ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਤੇ ਆਪਣੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹ ਗਰੀਬ ਪਰਿਵਾਰਾਂ ਦੀ ਜ਼ਰੂਰ ਮਦਦ ਕਰੋ। ਆਹ ਤੁਹਾਨੂੰ ਦਿਖਾਉਣਾ ਚਾਹੁੰਦੇ ਹਾਂ ਪਾਣੀ, ਆਹ ਦੇਖੋ ਜੀ, ਪਾਣੀ ਬਿੱਡਾਂ ਦੇ ਉੱਪਰ ਤ੍ਰਿਪ ਤ੍ਰਿਪ ਚੋ ਰਿਹਾ ਹੈਗਾ। ਤੁਹਾਨੂੰ ਤਸਵੀਰਾਂ ਦਿਖਾਉਣਾ ਚਾਹੁੰਦੇ ਆ। ਆ ਗਰੀਬਾਂ ਦੇ ਚੁੱਲ੍ਹੇ ਵੀ ਨਹੀਂ ਤਪ ਰਹੇ ਆ, ਚੁੱਲ੍ਹਿਆਂ ਦੀਆਂ ਤੁਹਾਨੂੰ ਤਸਵੀਰਾਂ ਦਿਖਾਉਣੇ ਚਾਹੁੰਦੇ ਆ। ਤੇ ਆਮ ਆਦਮੀ ਦੀ ਸਰਕਾਰ ਜਦ ਸੱਤਾ ਵਿੱਚ ਆਈ ਸੀ ਤਾਂ ਕਹਿੰਦੇ ਸੀ, ਮਘਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ। ਅੱਜ ਕਮੀਆਂ ਦੇ ਘਰ ਇਹਨਾਂ ਨੂੰ ਦਿਸ ਨਹੀਂ ਰਹੇ ਤੇ ਇਹਨਾਂ ਦੀ ਜ਼ਰੂਰ ਮਦਦ ਕਰੋ। ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਤੇ ਹਲਕਾ ਵਿਧਾਇਕ ਲਾਭ ਸਿੰਘ ਉੱਗੋ ਨੂੰ ਵੀ ਬੇਨਤੀ ਕਰਦੇ ਹਾਂ ਜੀ। ਤੇ ਵੀਰੇ, ਕੀ ਨਾਮ ਆ ਤੁਹਾਡਾ ਜੀ?
ਸੁਖਦੇਵ ਕੌਰ ਜੀ।
ਪਿੰਡ ਕਿਹੜਾ ਵੀਰੇ ਤੁਹਾਡਾ ਜੀ?
ਸਹਿਣਾ ਵੀਰੇ।
ਅੱਛਾ ਵੀਰੇ, ਆਪਣਾ ਕੀ ਕੰਮ ਕੀ ਕਰਦੇ ਹੋ ਤੁਸੀਂ ਵੀਰੇ?
ਕੰਮ ਵੀਰੇ ਚਾਰ ਪੰਜ ਛੇ ਘਰਾਂ ਦਾ ਕੰਮ ਕਰਦੇ ਵੀਰੇ, ਝਾੜੂ ਪੋਚਾ ਕਰਦੇ ਆ।
ਠੀਕ ਹੈ ਜੀ।
ਪੈਸੇ ਵੀਰੇ ਬਸ ਕੋਈ 1000 ਦਿੰਦਾ, ਕੋਈ 1500 ਦਿੰਦਾ ਵੀਰੇ।
ਹੂੰ।
ਤੇ ਬਸ ਹੁੰਦਾ ਨਹੀਂ ਜੀ, ਘਰ ਦਾ ਗੁਜ਼ਾਰਾ ਤੁਹਾਨੂੰ ਪਤਾ ਹੀ ਹੈ ਵੀਰੇ, ਇੰਨੇ ਕੁ ਨਾਲ ਕਿੱਥੇ ਹੁੰਦਾ, ਮਹਿੰਗਾਈ ਬਹੁਤ ਆ ਵੀਰੇ।
ਘਰ ਦਾ ਗੁਜ਼ਾਰਾ ਤਾਂ ਇੰਨੇ ਨਾਲ ਫਿਰ
ਹਾਂ।
ਤੇ ਤਿੰਨੇ ਕਮਰੇ ਡਿੱਗ ਪਏ ਤੁਹਾਡੇ ਵੀਰੇ?
ਹਾਂ ਵੀਰੇ, ਤਿੰਨੇ ਹੀ ਕਮਰੇ ਡਿੱਗ ਪਏ। ਬਹੁਤ, ਤਿੰਨੇ ਹੀ ਕਮਰੇ ਡਿੱਗ ਪਏ ਵੀਰੇ, ਸਾਰਾ ਚੋਈ ਜਾਂਦਾ ਇੱਕ ਕਮਰਾ, ਸਾਰਾ ਬੈੱਡ ਤੇ ਪਾਣੀ ਪਾਣੀ ਹੋਇਆ ਪਿਆ ਵੀਰੇ।
ਉਹ ਤਾਂ ਵੀਡੀਓ ਤੇ ਦਿਖਾ ਵੀ ਰਹੇ ਆਪਾਂ ਨਾ ਜੀ।
ਹਾਂ, ਹਾਂਜੀ।
ਤੇ ਹੁਣ ਸਰਕਾਰ ਤੋਂ ਮੰਗ ਕੀ ਕਰਦੇ?
ਮੰਗ ਵੀਰੇ ਇਹ ਕਹਿੰਦੇ ਆ ਵੀ ਸਾਡਾ ਘਰ ਪੈ ਜੇ ਜੀ, ਅਸੀਂ ਤਾਂ ਇਹ ਮੰਗਦੇ ਆ ਸਰਕਾਰ ਤੋਂ।
ਠੀਕ ਹੈ ਜੀ।
ਹਾਂ ਵੀਰੇ।
ਕੋਈ NRI ਵੀਰ ਦੇਖਦਾ ਹੋਵੇ, ਉਹਨਾਂ ਨੂੰ ਤੁਸੀਂ ਕਹਿਣਾ ਚਾਹੁੰਦੇ ਹੋ ਵੀਰੇ? NRI ਵੀਰ ਤੋਂ ਵੀ ਇਹੀ ਹੈਲਪ ਚਾਹੁੰਦੇ ਹੋ ਤੁਸੀਂ?
ਹਾਂਜੀ, ਇਹੀ।
ਕੋਈ ਰਾਸ਼ਨ ਦਾ ਹੋ ਜੇ ਤੁਹਾਡਾ?
ਹਾਂਜੀ, ਰਾਸ਼ਨ ਦਾ ਹੋ ਜੇ ਜੀ, ਹਾਂਜੀ।
ਤੇ ਆਪਣਾ ਘਰ ਪੈ ਜੇ ਤੁਹਾਡਾ?
ਘਰ ਪੈ ਜੇ ਜੀ, ਹਾਂਜੀ।
ਕਮਾਈ ਦਾ ਵੀ ਨਹੀਂ ਕੋਈ ਸਾਧਨ ਹੈਗਾ?
ਨਾ ਜੀ ਨਾ ਜੀ, ਕਮਾਈ ਦਾ ਕੋਈ ਇਕੱਲੇ ਹੀ ਆ ਜੀ, ਬਸ ਮੇਰੇ ਸਿਰ ਤੇ ਹੀ ਸਾਰਾ ਕੰਮ ਧੰਦਾ ਮਾੜਾ ਮੋਟਾ ਜੀ ਕਰਦੀ ਆ ਜਿਹੜਾ ਚੱਲਦਾ ਗਾ, ਘਰ ਦਾ ਗੁਜ਼ਾਰਾ ਹੁੰਦਾ ਜੀ।
ਤੁਸੀਂ ਇਕੱਲੇ ਹੀ ਹੋ ਬਸ? ਠੀਕ ਹੈ ਜੀ।
ਬਸ ਬੱਚਾ ਜੀ ਛੋਟਾ ਜਿਹਾ ਮੇਰਾ, ਉਹ ਹਜੇ ਨੌਵੀਂ 'ਚ ਪੜ੍ਹਦਾ ਜੀ, ਛੋਟਾ ਹੀ ਹੈਗਾ।
ਠੀਕ ਹੈ ਜੀ।
ਹਾਂਜੀ।
ਜਗਰੂਪ ਸਿੰਘ ਜੀ।
ਪਿੰਡ ਕਿਹੜਾ ਤੁਹਾਡਾ ਜੀ?
ਸਹਿਣਾ ਜੀ।
ਕਿਹੜੀ ਕਲਾਸ ਚ ਪੜ੍ਹਦੇ ਹੋ ਵੀਰੇ ਤੁਸੀਂ?
ਨੌਵੀਂ 'ਚ ਜੀ।
ਨੌਵੀਂ ਚ ਪੜ੍ਹਦੇ। ਕੀ ਕਹਿਣਾ ਚਾਹੁੰਦੇ ਹੋ, ਤਿੰਨੇ ਕਮਰੇ ਤੁਹਾਡੇ ਡਿੱਗੇ ਪਏ ਨੇ, ਕੀ ਮੰਗ ਕੀ ਕਰਦੇ ਹੋ ਤੁਸੀਂ?
ਸਾਡੀ ਮੰਗ ਇਹੀ ਹੈ ਸਾਡੇ ਸਰਕਾਰ ਤੋਂ, ਹੁਣ ਸਾਡੇ ਘਰ ਪੈ ਜਾਣ ਜੀ, ਤੁਹਾਨੂੰ ਅਸੀਂ ਤੰਬੂ ਲਾਇਆ ਕਿ ਨੀਚੇ ਨਾ ਡਿੱਗੇ ਜੀ ਸਾਰੀ ਛੱਤ ਜੀ।
ਕਿੰਨੇ ਦਿਨਾਂ ਤੋਂ ਤੰਬੂ ਲਾਇਆ ਵਾ ਤੁਹਾਡਾ ਵੀਰੇ?
ਤੰਬੂ ਹੋ ਗਏ 6-7 ਦਿਨ ਜੀ।
ਬਾਹਲੇ ਹੋ ਗਏ ਜੀ।
15 ਦਿਨ ਹੋ ਗਏ ਹੋਣਗੇ ਤੁਹਾਡੇ ਨਾਲ ਲਾਏ। ਕਿੰਨੇ ਦਿਨਾਂ ਦਾ ਮੀਂਹ ਪਈ ਜਾਂਦਾ?
ਮੀਂਹ ਪਈ ਜਾਂਦਾ।
ਓਨੇ ਦਿਨਾਂ ਦੇ ਤੰਬੂ ਲੱਗਿਆ ਵਾ।
ਨਿਰੰਜਣ ਸਿੰਘ ਆ ਜੀ।
ਪਿੰਡ ਕਿਹੜਾ ਤੁਹਾਡਾ ਜੀ?
ਪਿੰਡ ਸਹਿਣਾ ਜੀ।
ਕੀ ਕਹਿਣਾ ਚਾਹੁੰਦੇ ਹੋ ਬਾਪੂ ਜੀ, ਕਿਹੜਾ ਤੁਸੀਂ ਅੱਜ ਤੰਬੂ ਵਿੱਚ ਰਹਿਣ ਲਈ ਮਜਬੂਰ ਨੇ?
ਕੀ ਕਰਕੇ?
ਸਰਕਾਰ ਤੋਂ ਮੰਗ ਕੀ ਕਰਦੇ ਹੋ? ਕਿਹੜੇ ਤਿੰਨੇ ਕਮਰੇ ਤੁਹਾਡੇ ਢਹਿ ਢੇਰੀ ਡਿੱਗ ਗਏ ਨੇ?
ਹਾਂਜੀ।
ਹਾਲਾਤ ਬਹੁਤ ਹੀ ਤਰਸਯੋਗ ਹੋ ਗਏ ਨੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਬਾਪੂ ਜੀ?
ਅਸੀਂ ਸਾਡੇ ਕਮਰੇ ਬਣ ਜਾਣ ਜੀ, ਹੁਣ ਹੋਰ ਅਸੀਂ ਮੰਗ ਮੰਗਦੇ ਜੀ, ਬੈਠਣ ਜੋਗਰੇ ਹੋ ਜਾਈਏ ਜੀ।
ਕੋਈ ਆਇਆ ਤੁਹਾਡਾ, ਕੋਈ ਆਇਆ, ਕੋਈ ਸਰਕਾਰੀ ਅਧਿਕਾਰੀ ਆਇਆ ਕੋਈ ਤੇ ਦੇਖਣ ਵਾ?
ਹਾਂਜੀ, ਸਾਡੇ ਕੋਲ ਕੋਈ ਨਹੀਂ ਆਇਆ ਜੀ।
ਅੱਛਾ ਜੀ।
ਹਾਂਜੀ।
ਬਾਕੀ ਪੰਚਾਇਤ ਤਾਂ ਤੁਹਾਡੇ ਕੋਲ ਗੇੜਾ ਮਾਰੀ ਗਈ ਆ ਨਾ ਜੀ?
ਆਹ ਪੰਚਾਇਤ ਗੇੜਾ ਮਾਰ ਗਈ ਜ਼ਰੂਰ ਜੀ, ਉਹ ਲਿਖ ਕੇ ਲੈ ਗਈ ਜੀ।
ਠੀਕ, ਉਹ ਲਿਖ ਕੇ ਵੀ ਲੈ ਗਈ। ਕੋਈ ਸਰਕਾਰੀ ਅਧਿਕਾਰੀ ਨਹੀਂ ਆਇਆ, ਮਤਲਬ ਕੋਈ ਵੀਡੀਓ ਸਾਹਿਬ ਆਪ ਆਏ ਹੁਣ, ਵੀਡੀਓ ਸਾਹਿਬ ਆਏ ਹੁਣ ਜਾਂ ਸੈਕਟਰੀ ਸਾਹਿਬ ਆਏ ਹੁਣ, ਆਏ ਆ ਉਹ ਕੋਈ?
ਕੋਈ ਨਹੀਂ। ਨਹੀਂ ਜੀ, ਆਏ ਨਹੀਂ ਹੈ, ਆਏ ਨਹੀਂ।
ਉਹ ਨਹੀਂ ਆਏ ਤੁਹਾਡੇ ਕੋਲ। ਠੀਕ ਹੈ ਬਾਪੂ ਜੀ, ਪਿਛਲੇ ਵਾਰ ਤੁਹਾਡਾ ਇੱਕ ਵਾਰੀ ਰਾਸ਼ਨ ਕਾਰਡ ਵੀ ਕੱਟਿਆ ਗਿਆ ਸੀ ਨਾ ਬਾਪੂ ਜੀ, ਤੇ ਉਹ ਖਬਰਾਂ ਲੱਗੀਆਂ ਜਦੋਂ ਤੁਹਾਡੀਆਂ ਸਾਰੇ ਚੈਨਲਾਂ ਤੇ ਚੱਲੀ ਖਬਰ ਤੇ ਖਬਰਾਂ ਲੱਗੀਆਂ, ਫੇਰ ਤੁਹਾਡਾ ਚਾਲੂ ਹੋਇਆ ਸੀ।
ਹਾਂ, ਕੱਟਿਆ ਗਿਆ ਸੀਗਾ। ਹਾਂ ਜੀ।
ਤੇ ਤੁਹਾਨੂੰ ਆਪਾਂ ਉਹ ਵੀਰਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਆਪਣੇ ਲੋਕ ਭਲਾਈ ਕਲੱਬ ਮੌੜਾਂ ਵਾਲੇ ਵੀਰ ਆ, ਜਿਨ੍ਹਾਂ ਨੇ ਤੁਹਾਡਾ ਰਾਸ਼ਨ ਵੀ ਲਾ ਕੇ ਦਿੱਤਾ ਸੀ ਨਾ ਬਾਪੂ ਜੀ।
ਹਾਂ, ਧੰਨਵਾਦ ਜੀ, ਉਹਨਾਂ ਨੇ ਬਹੁਤ ਬਾਅਦ ਉਹਨਾਂ ਦਾ ਜੀ।
ਹਾਂ, ਉਹਨਾਂ ਦਾ ਬਹੁਤ ਧੰਨਵਾਦ ਆ। ਤੇ ਹੁਣ ਤੁਸੀਂ ਸਰਕਾਰ ਤੋਂ ਮੰਗ ਕੀ ਕਰਦੇ ਹੋ, ਤੁਸੀਂ ਕਹਿਣਾ ਕੀ ਚਾਹੁੰਦੇ ਹੋ ਜੀ?
ਅਸੀਂ ਕਹਿਣਾ ਚਾਹੁੰਦੇ ਸਾਡੇ ਕਮਰੇ ਬਣ ਜਾਣ ਜਿਵੇਂ ਜਿੱਕਣਾ ਘਰ ਪਏ ਸਾਡਾ ਜੀ।
ਠੀਕ ਹੈ। ਫਾਰਮ ਫੂਰਮ ਭਰਿਆ ਤੁਸੀਂ ਜੀ?
ਪਾਪ ਅਸੀਂ ਕੋਈ ਨਹੀਂ ਭਰਿਆ ਜੀ, ਲੈ ਕੇ ਗਏ ਆ ਲਿਖ ਕੇ ਜੀ।
ਠੀਕ ਹੈ। ਬਾਪੂ ਜੀ, ਉਮਰ ਕਿੰਨੀ ਹੈ ਤੁਹਾਡੀ ਜੀ?
ਉਮਰ 70 ਸਾਲ ਆ ਜੀ।
70 ਸਾਲ ਆ ਜੀ।
ਹਾਂ,
ਕੰਮ ਕਾਰ ਤਾਂ ਫਿਰ ਤੁਹਾਡੇ ਕੋਲ ਹੁੰਦਾ ਨਹੀਂ ਹੋਣਾ ਜੀ।
ਹੁੰਦਾ ਨਿਗਾਹ ਨਹੀਂ ਹੈ ਨਹੀਂ ਜੀ, ਕੰਮ ਜਮਾ ਹੀ ਨਹੀਂ ਹੁੰਦਾ ਜੀ।
ਠੀਕ ਹੈ ਜੀ, ਠੀਕ ਹੈ। ਤੇ ਇਕੱਲਾ ਪੈਨਸ਼ਨ ਤੇ ਹੀ ਆ ਫਿਰ ਗੁਜ਼ਾਰਾ ਤੁਹਾਡਾ ਹੈ ਨਾ ਜੀ?
ਹਾਂ, ਇਕੱਲਾ ਪੈਨਸ਼ਨ ਤੇ ਆ ਜੀ।
ਪੈਨਸ਼ਨ ਵੀ 1500 ਹੀ ਆਉਂਦੀ ਹੋਣੀ ਹੈ ਨਾ ਬਾਪੂ?
ਹਾਂ, 1500 ਆਉਂਦੀ ਹੈ ਜੀ।
ਫਿਰ 1500 ਨਾਲ ਤਾਂ ਫਿਰ ਕੱਢਣਾ ਬਹੁਤ ਮੁਸ਼ਕਲ ਹੁੰਦਾ, ਦਵਾਈਆਂ ਦਵੂਈਆਂ ਚੱਲਦੀਆਂ ਹੋਣਗੀਆਂ, ਬਿਮਾਰੀਆਂ ਨਾ।
ਬਹੁਤ। ਹਾਂ ਜੀ, ਬਿਮਾਰੀਆਂ ਚੱਲ।
ਆਹ ਉਮਰ 'ਚ ਤਾਂ ਬੰਦੇ ਨੂੰ ਬਿਮਾਰੀਆਂ ਵੀ ਜਕੜ ਲੈਂਦੀਆਂ ਜੀ।
ਹਾਂ ਜੀ, ਹਾਂ, ਬਹੁਤ।
ਅਸੀਂ NRI ਵੀਰਾਂ ਨੂੰ, ਜਿਹੜਾ ਵੀ ਵੀਡੀਓ ਦੇਖ ਰਿਹਾ ਹਨਾ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜਾਵੇ। 70 ਸਾਲ ਦੇ ਬਜ਼ੁਰਗ ਨੇ, ਤੰਬੂ ਦੇ ਵਿੱਚ ਰਹਿਣ ਲਈ ਮਜਬੂਰ ਨੇ, ਭੈਣ ਪੰਜ ਪੰਜ ਛੇ ਘਰਾਂ ਦਾ ਕੰਮ ਕਰਦੇ ਨੇ ਹਨਾ, ਤੇ ਇਹਨਾਂ ਦੀ ਜ਼ਰੂਰ ਮਦਦ ਕਰੋ ਜੀ।
ਹਾਂਜੀ। ਹਾਂਜੀ।